ਜੀ, ਮੈਂ ਵੀਡੀਓ ਅੱਜ ਭੰਗ ਤੇ ਬਣਾ ਰਿਹਾ। ਭੰਗ ਤੇ ਵੀਡੀਓ ਬਣ ਰਹੀ ਹੈ। ਇਸ ਦੇ ਕਿੰਨੇ ਫਾਇਦੇ ਆ, ਇਹ ਤੁਸੀਂ ਸੋਚ ਵੀ ਨਹੀਂ ਸਕਦੇ। ਬਾਕੀ ਭੰਗ ਅਗਰ ਰੋਜ਼ਾਨਾ ਦੋ ਪੱਤੇ ਇਹਦੇ ਲਏ ਜਾਣ ਤੇ ਇਹ ਅੰਮ੍ਰਿਤ ਹੈ, ਤੇ ਜੇ ਅਸੀਂ ਇਸ ਨੂੰ ਨਸ਼ੇ ਦੇ ਤੌਰ ਤੇ ਲਾਂਗੇ ਤਾਂ ਇਹ ਸਰਵਨਾਸ਼ ਹੈ। ਇਸ ਤੋਂ ਇਲਾਵਾ ਇਸ ਨੂੰ ਅਸੀਂ ਭੰਗ ਨੂੰ ਬਦਨਾਮ ਕੀਤਾ ਹੋਇਆ ਹੈ, ਲੇਕਿਨ ਇਹਦੇ ਗੁਣਾਂ ਬਾਰੇ ਕੋਈ ਨਹੀਂ ਜਾਣਦਾ ਵੀ ਇਹਦੇ ਗੁਣ ਕਿੰਨੇ ਹੈ। ਮੈਂ ਤੁਹਾਨੂੰ ਇਸ ਦੇ ਗੁਣ ਬਾਰੇ ਦੱਸਾਂਗਾ। ਅਗਰ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗੇ ਤਾਂ ਇਸ ਨੂੰ ਲਾਈਕ, ਸ਼ੇਅਰ ਤੇ ਕਮੈਂਟਸ ਕਰਨਾ। ਤੇ ਇਹ ਦੇਖੋ, ਇਹ ਭੰਗ ਹੈ ਤੇ ਇਹ ਇਹਦੇ ਬੀਜ ਲੱਗੇ ਹੋਏ ਹਨ। ਇਹ ਬੀਜ ਹਨ ਇਹਦੇ। ਇਹਦੇ ਬੀਜਾਂ ਦੇ ਵੀ ਬਹੁਤ ਜ਼ਿਆਦਾ ਗੁਣ ਹਨ। ਜਿਹੜਾ ਤੁਹਾਡਾ ਪਾਚਨ ਕਿਰਿਆ ਕਮਜ਼ੋਰ ਹੈ, ਉਹ ਵੀ ਤੁਹਾਡਾ ਠੀਕ ਹੋ ਜਾਏਗਾ। ਬਾਕੀ ਇਸ ਦੇ ਜਿਹੜੇ ਬੀਜ ਹੈ, ਉਹ ਕੈਂਸਰ ਦੇ ਮਰੀਜ਼ਾਂ ਲਈ ਬਹੁਤ ਹੀ ਵਧੀਆ ਹੈ, ਉਹਨਾਂ ਨੂੰ ਇਹ ਖਾਣੇ ਚਾਹੀਦੇ ਹਨ। ਬਾਕੀ ਇਹਦੇ ਪੱਤੇ ਜਿਹੜੇ ਨੇ, ਹਮੇਸ਼ਾ ਚਬਾ ਚਬਾ ਕੇ ਖਾਣੇ ਚਾਹੀਦੇ ਹਨ। ਪੇਟ ਦੀ ਹਰ ਬਿਮਾਰੀ ਦਾ ਇਲਾਜ ਭੰਗ ਦੇ ਰੋਜ਼ਾਨਾ ਦੋ ਪੱਤੇ ਲੈਣ ਨਾਲ ਠੀਕ ਹੋ ਜਾਂਦਾ ਹੈ। ਇਸ ਤੋਂ ਇਲਾਵਾ ਜ਼ਿਆਦਾ ਮਾਤਰਾ ਵਿੱਚ ਲਓਗੇ ਤਾਂ ਤੁਹਾਨੂੰ ਨਸ਼ਾ ਹੋ ਜਾਏਗਾ। ਇਹਨੂੰ ਹਮੇਸ਼ਾ ਦੋ ਜਾਂ ਤਿੰਨ ਪੱਤੀਆਂ ਤੋਂ ਇਲਾਵਾ ਜ਼ਿਆਦਾ ਇਸ ਨੂੰ ਨਹੀਂ ਲੈਣਾ ਚਾਹੀਦਾ। ਜੇ ਦਿਮਾਗ ਵਿੱਚ ਗਰਮੀ ਹੈ ਤਾਂ ਇਸ ਦੇ ਵਿੱਚ ਪੱਤੀਆਂ ਜਿਹੜੀਆਂ ਨੇ, ਉਹਨਾਂ ਨੂੰ ਰਗੜ ਕੇ ਤੇ ਚਾਰ ਮਗਜ਼ ਪਾ ਕੇ ਤੁਸੀਂ ਲੈਣਾ ਸ਼ੁਰੂ ਕਰ ਦਿਓ। ਤੁਹਾਡੇ ਦਿਮਾਗ ਦੀ ਗਰਮੀ ਜਿਹੜੀ ਹੈ, ਉਹ ਵੀ ਠੀਕ ਹੋ ਜਾਏਗੀ। ਆਮ ਤੌਰ ਤੇ ਮਾਨਸਿਕ ਦੇ ਰੋਗੀ ਜਿਹੜੇ ਡਿਪਰੈਸ਼ਨ 'ਚ ਰਹਿੰਦੇ ਨੇ, ਭੈੜੇ ਭੈੜੇ ਸੁਪਨੇ ਆਉਂਦੇ ਆ, ਤਾਂ ਉਹਨਾਂ ਲਈ ਇਹ ਬਹੁਤ ਵਧੀਆ ਹੈ। ਤੁਸੀਂ ਇਸ ਦਾ ਇਸਤੇਮਾਲ ਕਰੋ। ਜਿਨ੍ਹਾਂ ਨੂੰ ਆਮ ਤੌਰ ਤੇ ਦੌਰੇ ਪੈਂਦੇ ਹਨ, ਮਿਰਗੀ ਦਾ ਜਿਨ੍ਹਾਂ ਨੂੰ ਬਿਮਾਰੀ ਹੈ, ਉਹਨਾਂ ਨੂੰ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ। ਉਹਨਾਂ ਨੂੰ ਇਸ ਦਾ ਜੂਸ ਜਿਹੜਾ ਉਹ ਪੀਣਾ ਚਾਹੀਦਾ ਕੱਢ ਕੇ ਪੱਤੀਆਂ ਦਾ। ਬਾਕੀ ਜਿਨ੍ਹਾਂ ਦੇ ਕੰਨ ਦਰਦ ਹੁੰਦੇ ਹਨ, ਫਿੰਸੀਆਂ ਬਾਰ-ਬਾਰ ਨਿਕਲਦੀਆਂ ਹਨ, ਇਸ ਦਾ ਜਿਹੜਾ ਪੱਤੀਆਂ ਨੇ, ਉਹਦਾ ਜੂਸ ਕੱਢ ਕੇ ਕੰਨ ਵਿੱਚ ਇੱਕ ਜਾਂ ਦੋ ਤੁਪਕਾ ਪਾਓ।
ਤੇ ਬਾਕੀ ਇਸ ਤੋਂ ਇਲਾਵਾ ਜੇ ਤੁਸੀਂ ਦੋ ਤਿੰਨ ਬੂੰਦਾਂ ਪਾ ਦਿੰਦੇ ਹੋ ਤੇ ਦੁਬਾਰਾ ਤੁਹਾਡਾ ਸਿਰ ਦਰਦ ਵੀ ਨਹੀਂ ਹੋਏਗਾ। ਇਸ ਦਾ ਪੱਤਾ, ਤਣਾ, ਜੜ੍ਹ, ਫੁੱਲ, ਫਲ, ਸਾਰੀਆਂ ਚੀਜ਼ਾਂ ਜਿਹੜੀਆਂ ਨੇ ਵਰਤੋਂ ਵਿੱਚ ਆ ਸਕਦੀਆਂ ਹਨ। ਭੰਗ ਦੇ ਵਿੱਚ ਓਮੇਗਾ 3 ਹੁੰਦਾ ਹੈ। ਤੁਸੀਂ ਅਲਸੀ ਤੇ ਭੰਗ ਦੇ ਬੀਜ ਨੂੰ ਮਿਕਸ ਕਰਕੇ ਪਾਊਡਰ ਬਣਾ ਕੇ ਅੱਧਾ ਚਮਚਾ ਰੋਜ਼ਾਨਾ ਲੈਣਾ ਸ਼ੁਰੂ ਕਰ ਦਿਓ। ਤੁਹਾਡੀ ਓਮੇਗਾ 3 ਦੀ ਜਿਹੜੀ ਹੈ ਉਹ ਕਮੀ ਦੂਰ ਹੋ ਜਾਏਗੀ। ਤੁਸੀਂ ਇਸ ਦੀ ਚਟਨੀ ਬਣਾ ਕੇ ਵੀ ਲੈ ਸਕਦੇ ਹੋ। ਇਸ ਤੋਂ ਇਲਾਵਾ ਜੇ ਤੁਹਾਡੀ ਗਰਮੀ ਨਾਲ ਛਾਲੇ ਮੂੰਹ 'ਚ ਹੋ ਗਏ ਹਨ ਤਾਂ ਤੁਸੀਂ ਇਸ ਦੇ ਪੱਤੇ ਚਬਾ ਕੇ ਖਾਓ, ਤੁਹਾਡੇ ਮੂੰਹ ਦੇ ਛਾਲੇ ਵੀ ਠੀਕ ਹੋ ਜਾਣਗੇ। ਭੰਗ ਦੇ ਬੀਜ ਦੁੱਧ ਨਾਲ ਲਓਗੇ ਅੱਧਾ ਚਮਚਾ, ਤੁਹਾਡੀ ਸਿਹਤ ਵੀ ਠੀਕ ਰਹੇਗੀ, ਕੋਈ ਬਿਮਾਰੀ ਵੀ ਨਹੀਂ ਰਹੇਗੀ, ਪੇਟ 'ਚ ਗਰਮੀ ਵੀ ਨਹੀਂ ਰਹੇਗੀ। ਤੇ ਇਸ ਤੋਂ ਇਲਾਵਾ ਜੇ ਤੁਸੀਂ ਇਹਦੀਆਂ ਪੱਤੀਆਂ ਮੂੰਹ ਦੇ ਵਿੱਚ ਰੱਖਦੇ ਹੋ, ਉੱਤੋਂ ਤੁਸੀਂ ਪਾਣੀ ਪੀ ਲੈਂਦੇ ਹੋ, ਤਾਂ ਤੁਹਾਨੂੰ ਇਹਦਾ ਫਾਇਦਾ ਹੀ ਫਾਇਦਾ ਹੋਏਗਾ। ਬਾਕੀ ਇਹ ਤਾਕਤ ਦਾ ਖਜ਼ਾਨਾ ਹੈ। ਤੁਸੀਂ ਇਹਦੀ ਪੱਤੀਆਂ ਨੂੰ ਕਾਲੀਆਂ ਮਿਰਚਾਂ ਦੇ ਨਾਲ ਲਓਗੇ, ਤੁਸੀਂ ਖੁਦ ਹੀ ਦੇਖੋਗੇ ਵੀ ਇਸ ਦਾ ਕਿੰਨਾ ਫਾਇਦਾ ਹੈ। ਬਾਕੀ ਅਗਰ ਇਹ ਮੇਰੀ ਵੀਡੀਓ ਤੁਹਾਨੂੰ ਚੰਗੀ ਲੱਗਦੀ ਹੈ, ਲਾਈਕ, ਸ਼ੇਅਰ ਤੇ ਕਮੈਂਟਸ ਕਰੋ। ਸਤਿ ਸ੍ਰੀ ਅਕਾਲ ਜੀ।